ਪੁਲਿਸ ਵੱਲੋਂ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਸਟਰੀਟ ਕ੍ਰਾਈਮ, ਜਿਹੜਾ ਸਾਡਾ ਖੋਹਾਂ, ਚੋਰੀਆਂ, ਇਸ ਤਰ੍ਹਾਂ ਦੀ ਵਾਰਦਾਤਾਂ ਨੇ, ਇਸ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਔਰ ਖਾਸ ਤੌਰ ਤੇ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇਹਦੇ ਵਿੱਚ ਜਿਹੜਾ ਤਫਤੀਸ਼ ਹੈ ਸਾਡਾ, ਉਸ ਦਾ ਮਿਆਰ ਚੰਗਾ ਹੋਵੇ, ਤਫਤੀਸ਼ ਆਪਣੇ ਟਾਈਮ ਨਾਲ ਕੰਪਲੀਟ ਕੀਤੀ ਜਾਵੇ ਔਰ ਕੇਸਿਸ ਨੂੰ ਟੂ ਕੋਰਟ ਕੀਤਾ ਜਾਏ। ਸੋ ਇਹ ਸਾਰੇ ਮੁੱਦਿਆਂ ਦੇ ਉੱਤੇ ਅੱਜ ਇੱਕ ਮੀਟਿੰਗ ਇੱਥੇ ਬੁਲਾਈ ਗਈ, ਜਿਸ ਦੇ ਵਿੱਚ ਫਿਰੋਜ਼ਪੁਰ ਰੇਂਜ ਦੇ ਸਾਰੇ ਅਫਸਰ ਸਾਹਿਬਾਨ ਔਰ ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਫਿਰੋਜ਼ਪੁਰ, ਫਰੀਦਕੋਟ, ਜਿਨ੍ਹਾਂ ਕੋਲ ਦੋਵਾਂ ਦਾ ਚਾਰਜ ਹੈ, ਇਹ ਸਾਰੇ ਅਫਸਰ ਇੱਥੇ ਸ਼ਾਮਿਲ ਹੋਏ ਔਰ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਹੈ, ਉਹਨਾਂ ਦੀ ਸਮੀਖਿਆ ਕੀਤੀ ਗਈ ਔਰ ਜਿਹੜੇ ਸਾਡੇ ਜ਼ੇਰ ਤਫਤੀਸ਼ ਮੁਕੱਦਮੇ ਹੈ, ਉਹਨਾਂ ਦੀ ਵੀ ਸਮੀਖਿਆ ਕੀਤੀ ਗਈ।
ਸਰ, ਅਸੀਂ ਡਰੱਗਸ ਦੇ ਖਿਲਾਫ ਜੰਗ ਲੜ ਰਹੇ ਹਾਂ, ਲੇਕਿਨ ਜਿਹੜੇ ਰੈਗੂਲਰ ਏਐਸਆਈ ਆ, ਉਹ ਥਾਣਿਆਂ ਦੇ ਵਿੱਚ ਹੈ ਹੀ ਨਹੀਂ, ਤੇ ਅਸੀਂ ਜੰਗ ਕਿਸ ਤਰ੍ਹਾਂ ਜਿੱਤ ਲਾਂਗੇ ਜੀ?
ਨਹੀਂ, ਰੈਗੂਲਰ ਏਐਸਆਈਜ਼ ਹੈ ਔਰ ਉਸ ਦਾ ਵੀ ਅਸੀਂ ਆਡਿਟ ਕੀਤਾ ਹੈ, ਅੱਗੇ ਵੀ ਆਡਿਟ ਕਰਦੇ ਰਹਾਂਗੇ ਤਾਂ ਕਿ ਜਿਹੜੇ ਸਾਡੇ ਰੈਗੂਲਰ ਏਐਸਆਈਜ਼ ਹੈ ਔਰ ਜਿਹੜੇ ਸਾਡੇ ਕੰਪੀਟੈਂਟ ਆਫਸਰਸ ਹੈ, ਉਹਨਾਂ ਨੂੰ ਉਹਨਾਂ ਦੀ ਥਾਂ ਤੇ ਲਾਇਆ ਜਾ ਸਕੇ।
ਸਰ, ਇੱਕ ਡਰਾਊਨ ਤੇ ਡਰੱਗਸ ਆ ਰਿਹਾ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਕਾਫੀ ਡਰਾਊਨ ਦੇ ਥਰੂ ਆ ਰਿਹਾ, ਇਹਨੂੰ ਕਿਉਂ ਨਹੀਂ ਹੋ ਰਿਹਾ? ਇੱਕ ਜੇਲ੍ਹਾਂ ਦੇ ਵਿੱਚ ਜਿਹੜਾ ਨੈਟਵਰਕ ਚੱਲ ਰਿਹਾ ਹੈ, ਚਾਹੇ ਉਹ ਡਰੱਗਸ ਦਾ ਹੈ, ਚਾਹੇ ਸਟਰੀਟ ਕ੍ਰਾਈਮ ਹੈ, ਚਾਹੇ ਉਹ ਮਰਡਰ ਹੈ, ਚਾਹੇ ਉਹ ਫਿਰੌਤੀ ਦੀ ਗੱਲ ਹੈਗੀ ਹੈ।
ਦੇਖੋ, ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਜਿਸ ਦੇ ਬਹੁਤ ਚੰਗੇ ਨਤੀਜੇ ਮਿਲ ਰਹੇ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਫੜੀ ਗਈ ਹੈ, ਸੋ ਬਿਹਤਰ ਹੈ ਇਹ ਕਿਹਾ ਜਾਵੇ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਫੜੀ ਜਾ ਰਹੀ ਹੈ। ਅਸੀਂ ਬਾਰਡਰ ਤੋਂ ਜਿਹੜੀ ਡਰੱਗਸ ਆਉਂਦੀਆਂ ਸੀ, ਉਸ ਨੂੰ ਕੰਟਰੋਲ ਕਰਨ ਲਈ ਸੈਕੰਡ ਲਾਈਨ ਆਫ ਡਿਫੈਂਸ ਨੂੰ ਆਪਣੀ ਸਟਰੈਂਥਨ ਕੀਤਾ ਹੈ। ਜਿਹੜੇ ਸਾਡੇ ਸੱਤ ਸਰਹੱਦੀ ਜ਼ਿਲ੍ਹੇ ਲੱਗਦੇ ਆ ਬਾਰਡਰਸ ਦੇ ਨਾਲ, ਉਸ ਦੇ ਵਿੱਚ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਸੀਸੀਟੀਵੀ ਕੈਮਰਾਜ਼ ਇੰਸਟਾਲ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਆ, ਜਿਸ ਦੇ ਨਾਲ ਅਸੀਂ ਸਟ੍ਰੈਟੇਜਿਕ ਲੋਕੇਸ਼ਨਸ ਤੇ ਸੀਸੀਟੀਵੀ ਕੈਮਰਾਜ਼ ਵੀ ਇੰਸਟਾਲ ਕਰ ਰਹੇ ਹਾਂ। ਜਿਹੜੀ ਡਰੋਨ ਦੀ ਸਾਡੀ ਰਿਕਵਰੀ ਹੈ, ਉਹ ਪਿਛਲੇ ਸਾਲ ਨਾਲ ਪਿਛਲੇ ਸਾਲ ਮੈਕਸਿਮਮ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਵੱਡਾ ਉਪਰਾਲਾ ਅਸੀਂ ਕੀਤਾ ਹੈ, ਜਿਹੜੇ ਬਿਗ ਫਿਸ਼ਸ ਹੈ, ਜਿਹੜੀ ਵੱਡੀ ਮਛਲੀਆਂ ਹੈ, ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਅਸੀਂ ਜਿਹੜਾ ਪ੍ਰੋਗਰਾਮ ਲਿਖਿਆ ਹੈ, ਉਸ ਨੂੰ ਬੜਾ ਵੱਡਾ, ਉਹ ਇੱਕ ਬਹੁਤ ਵੱਡਾ ਡਿਟਰੈਂਸ ਹੈ ਔਰ 1200 ਕਰੋੜ ਰੁਪਏ ਦੇ ਕਰੀਬ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਿਛਲੇ ਇੱਕ ਸਾਲ ਦੇ ਵਿੱਚ ਪ੍ਰਪੋਜ਼ਲਸ ਭੇਜੇ।
ਸਰ, ਇੱਕ ਡੇਰਾ ਬਾਬਾ ਨਾਨਕ ਦੇ ਵਿੱਚ ਬਲਾਸਟ ਹੋਇਆ ਸੀਗਾ ਜੀ, ਪੁਲਿਸ ਕਰਮੀ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ, ਉਹਦੇ 'ਚ ਕੋਈ ਅਪਡੇਟ ਸਰ?
ਉਸ ਦੀ ਅਜੇ ਤਫਤੀਸ਼ ਜਾਰੀ ਹੈ, ਲੇਕਿਨ ਮੈਂ ਇਹ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਜਿੰਨੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੰਨੇ ਵੀ ਬਲਾਸਟ ਹੋਏ ਆ, we have been able to trace all the cases within a record time.
Sir, Punjab ਦੇ ਵਿੱਚ 250-300 ਦੇ ਕਰੀਬ ਲਗਭਗ ਜਿਹੜੇ ਇਹ ਨਜਾਇਜ਼ ਏਜੰਟ ਹੈਗੇ ਆ, ਉਹਨਾਂ ਤੇ ਪੰਜਾਬ ਦੇ ਤੌਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਇੱਕ ਚੰਡੀਗੜ੍ਹ ਦੇ ਵਿੱਚ ਵੀ ਇੱਕ ADG rank ਦੇ ਅਫਸਰ ਦੇ ਅੰਡਰ ਇੱਕ ਕਮੇਟੀ ਬਣਾਈ ਹੈ, ਜਿਹੜੇ ਕਿ ਜਿੰਨੇ ਵੀ ਇਸ ਤਰ੍ਹਾਂ ਦੀ ਕੰਪਲੇਂਟਸ ਹੈ ਔਰ ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟਸ ਹੈ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਤੁਸੀਂ ਗੈਂਗਸਟਰ ਦੀ ਗੱਲ ਕੀਤੀ ਹੈ, ਕਿੰਨੇ ਕੁ ਗੈਂਗਸਟਰ ਜਿਹੜੇ ਜੇਲ੍ਹਾਂ 'ਚ ਡੱਕੇ ਨੇ, ਕਿੰਨੇ ਕੁ ਐਕਟਿਵ ਹੈਗੇ ਆ ਜਿਹੜੇ ਪੰਜਾਬ ਵਿੱਚ, ਜਿਹਨਾਂ ਨੂੰ ਅਸੀਂ ਘਟਨਾ ਵਾਪਰੀ?
ਕੀ ਚੀਜ਼?
ਗੈਂਗਸਟਰ, ਜਿਹੜੇ ਗੈਂਗਸਟਰ ਆ ਜੀ, ਏ ਕੈਟੇਗਰੀ ਗੈਂਗਸਟਰ ਆ ਜਾਂ ਬੀ ਕੈਟੇਗਰੀ ਗੈਂਗਸਟਰ?
ਹੁਣ ਮੇਰੇ ਕੋਲ ਲਿਸਟ ਨਹੀਂ ਹੈ, ਬਟ ਜਿਹੜੇ ਵੀ ਗੈਂਗਸਟਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਬਾਹਰ ਬੈਠੇ ਹੈ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਟ੍ਰੈਡਾਈਟ ਕਰਕੇ ਅਸੀਂ ਵਾਪਸ ਲਾਈਏ ਔਰ ਲੀਗਲ ਐਕਸ਼ਨ।
ਸਰ, ਸਭ ਤੋਂ ਬੜਾ ਮਸਲਾ ਇਸ ਵੇਲੇ ਹੈ, ਰਿਟਾਇਰਮੈਂਟ ਬਹੁਤ ਹੋ ਰਹੀ ਹੈ, ਲੇਕਿਨ ਨਵੀਂ ਭਰਤੀ ਦੀ ਵਾਸਤੇ ਕੀ ਪ੍ਰੋਸੈਸ ਹੈ ਸਰ?
ਨਹੀਂ ਨਹੀਂ, ਭਰਤੀ ਦਾ ਇਸ ਵਾਰ ਤਾਂ ਪੰਜਾਬ ਸਰਕਾਰ ਵੱਲੋਂ ਹਰ 6 ਮਹੀਨੇ 'ਚ ਭਰਤੀ ਕੀਤੀ ਜਾ ਰਹੀ ਹੈ। ਪਿੱਛੇ ਸਾਡੇ ਤਕਰੀਬਨ 2500 ਬੰਦਾ ਸਾਡਾ ਹੁਣੀ ਪਾਸ ਆਊਟ ਹੋ ਕੇ ਨਿਕਲਿਆ ਔਰ ਹੁਣ ਫਿਰ ਕਾਫੀ ਵੱਡੀ ਮਾਤਰਾ ਦੇ ਵਿੱਚ, ਨੰਬਰਸ ਦੇ ਵਿੱਚ ਉਹਨਾਂ ਦੀ ਵੈਕੈਂਸੀ, ਉਹਨਾਂ ਦੇ ਐਡਵਰਟੀਜ਼ਮੈਂਟ ਆਉਣ ਜਾ ਰਹੇ ਹੈ। ਸੋ ਪੰਜਾਬ
Sir, law and order ਤੇ ਬੜਾ ਸਵਾਲ ਚੱਕਿਆ ਜਾ ਰਿਹਾ। ਡੇਰਾ ਬਾਬਾ ਨਾਨਕ ਵਾਲੀ ਜਿਹੜੀ ਘਟਨਾ ਹੈਗੀ ਹੈ, ਉਸ ਤੇ ਜਿਹੜਾ ਹੈਗਾ ਹੁਣ ਕਾਂਗਰਸ ਦੇ ਜਿਹੜੇ ਨਵੇਂ ਉਹਨਾਂ ਨੇ ਲਾਏ ਇੱਥੇ, ਉਹਨਾਂ ਨੇ ਵੀ ਗੱਲ ਕੀਤੀ। ਸਰ, ਉਹਦੇ 'ਚ ਸਾਡੇ ਕੋਲ ਦੱਸਣ ਨੂੰ ਕੀ ਹੈਗਾ ਕਿ ਕੀ ਹੋਇਆ ਉੱਥੇ ਜਾਂ ਕੀ ਇਨਪੁਟਸ ਨੇ, ਕਿਹਨੇ ਕੀਤਾ ਜਾਂ ਕੁਝ ਇਦਾਂ ਦਾ ਕੁਝ ਹੈ ਸਰ ਦੱਸਣ ਵਾਸਤੇ?
ਦੇਖੋ, ਇਹ ਕੁਝ ਇਹੋ ਜਿਹੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਬਟ ਪੰਜਾਬ ਪੁਲਿਸ ਇੱਕ ਬਹੁਤ ਕਾਬਿਲ ਪੁਲਿਸ ਹੈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਬਲਾਸਟ ਜਾਂ ਇਸ ਤਰ੍ਹਾਂ ਦੇ ਗ੍ਰੇਨੇਡ ਫੋੜਨ ਦੀ ਜਿੱਥੇ ਵੀ ਇਹ ਕੀਤਾ ਇਹਨਾਂ ਨੇ, we have been able to trace all the cases ਔਰ ਇਹ ਵੀ ਕੇਸ ਬਹੁਤ ਜਲਦੀ ਟ੍ਰੇਸ ਕਰ ਲਿਆ।
ਸਰ, ਸਰ, ਇੱਕ ਲਾਸਟ ਕੁਐਸਚਨ, ਲਾਅ ਐਂਡ order ਨੂੰ ਲੈ ਕੇ 6 ਜ਼ਿਲ੍ਹਿਆਂ ਦੇ SSP ਨਾਲ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦਾ ਫੀਡਬੈਕ SSPs ਨੇ ਦਿੱਤਾ, ਕਿਸ ਤਰ੍ਹਾਂ ਜ਼ਿਲ੍ਹੇ ਜਿਹੜੇ ਚੱਲ ਰਹੇ ਨੇ ਤੇ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਤੁਹਾਡੇ ਵੱਲੋਂ ਦਿੱਤੀ ਗਈ ਹੈ?
Law and order is absolutely under control ਔਰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਹੈ ਕਿ ਬਹੁਤ ਮਿਹਨਤ ਔਰ ਲਗਨ ਨਾਲ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਹੈ, ਜਿਹੜੇ ਸਾਡੇ ਹੌਟ ਸਪੌਟਸ ਹੈ, ਅਸੀਂ ਆਇਡੈਂਟੀਫਾਈ ਕੀਤੇ ਆ, ਭਾਵੇਂ ਉਹ ਸਟਰੀਟ ਕ੍ਰਾਈਮ ਦੇ ਮੱਦੇਨਜ਼ਰ ਹੋਣ, ਭਾਵੇਂ ਉਹ ਡਰੱਗਸ ਦੇ ਮੱਦੇਨਜ਼ਰ ਹੋਣ, ਇਹ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਔਰ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹਦੇ ਚੰਗੇ ਰਿਜ਼ਲਟਸ ਆ ਰਹੇ। ਬਹੁਤ ਬਹੁਤ।